ਬਠਿੰਡੇ ਆਏ ਆ। ਕਮਲ ਕਿਸ਼ੋਰ ਯਾਦਵ ਜੀ ਸਾਡੇ ਪ੍ਰਿੰਸੀਪਲ ਸੈਕਟਰੀ, ਢਿੱਲੋਂ ਸਾਹਿਬ ਸਾਡੇ ਚੇਅਰਮੈਨ PSIEC, ਇਹ ਵੀ ਇੱਥੇ ਨਾਲ ਹੈਗੇ। ਇਹ ਅਸੀਂ Rising Punjab suggestions to solution, ਸੁਝਾਅ ਤੋਂ ਹੱਲ ਤੱਕ, ਇਹ ਮੁਹਿੰਮ ਅਸੀਂ ਚਾਲੂ ਕੀਤੀ ਹੈ ਪੂਰੇ ਪੰਜਾਬ 'ਚ। ਅੰਮ੍ਰਿਤਸਰ ਤੋਂ ਅਸੀਂ ਚਾਲੂ ਕੀਤੀ ਸੀ। ਪਹਿਲਾਂ ਅਸੀਂ ਅੰਮ੍ਰਿਤਸਰ ਗਏ, ਫਿਰ ਜਲੰਧਰ, ਫਿਰ ਲੁਧਿਆਣਾ, ਉਸ ਤੋਂ ਬਾਅਦ ਮੋਹਾਲੀ, ਹੁਣ ਬਠਿੰਡਾ। ਆਸ-ਪਾਸ ਦੇ ਜਿਹੜੇ ਜ਼ਿਲ੍ਹੇ ਹੈ, ਉਹਨਾਂ 'ਚ ਵੀ ਜਿਹੜੀ ਇੰਡਸਟਰੀ ਹੈ ਅਸੀਂ ਨਾਲ ਕਵਰ ਕਰਦੇ ਹਾਂ। ਉਹਨਾਂ ਦੇ ਵੀ ਜਿਹੜੇ ਸਾਡੇ ਇੰਡਸਟਰੀਲਿਸਟ ਦੇ ਭਰਾ ਹੈਗੇ, ਉਹਨਾਂ ਨੂੰ ਬੁਲਾਈਦਾ। ਅੱਗੇ ਸਾਡੇ ਜਿਹੜੇ ਪੰਜਾਬ ਦੇ ਇੰਡਸਟਰੀਲਿਸਟ ਭਰਾਵਾਂ ਦੀ ਸ਼ਿਕਾਇਤ ਹੁੰਦੀ ਸੀ ਕਿ ਜਿਹੜੇ ਬਾਹਰਲੇ ਇਨਵੈਸਟਰ ਆਉਂਦੇ ਆ, ਤੁਸੀਂ ਉਹਨਾਂ ਦਾ ਤਾਂ ਬੜਾ ਜੀ ਆਇਆਂ ਨੂੰ ਕਰਦੇ ਹੋ, ਪਰ ਸਾਨੂੰ ਨਹੀਂ ਤੁਸੀਂ ਪੁੱਛਦੇ। ਹੁਣ ਅਸੀਂ ਜਿਹੜਾ ਇਹ ਚਾਲੂ ਕੀਤਾ ਰੋਡ ਸ਼ੋਅ ਦਾ ਸਿਲਸਿਲਾ, ਉਹ ਅਸੀਂ ਪੰਜਾਬ ਤੋਂ ਹੀ ਚਾਲੂ ਕੀਤਾ। ਅਸੀਂ ਆਪਣੇ ਜਿਹੜੇ ਪੰਜਾਬ ਦੇ ਸਾਡੇ ਇੰਡਸਟਰੀਲਿਸਟ ਹੈਗੇ, ਜਿਨ੍ਹਾਂ ਨੇ ਆਲਰੇਡੀ ਇਨਵੈਸਟ ਕੀਤਾ ਹੋਇਆ, ਉਹਨਾਂ ਦੀ ਸੇਵਾ 'ਚ ਅਸੀਂ ਪਹਿਲਾਂ ਹਾਜ਼ਰ ਹੋਏ ਹਾਂ ਕਿ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ ਖੁਸ਼ ਕਰਨਾ। ਪਹਿਲਾਂ ਤੁਸੀਂ ਅੱਗੇ ਆਪਣੀਆਂ ਐਕਸਪੈਂਸ਼ਨਾਂ ਕਰੋ, ਤੁਸੀਂ ਹੋਰ ਇੰਡਸਟਰੀਆਂ ਲਗਾਓ, ਕਿਉਂਕਿ ਇਹੀ ਸਾਡੇ ਬ੍ਰਾਂਡ ਐਂਬੈਸਡਰ ਹੈ। ਜੇ ਬਾਹਰ ਵਾਲਿਆਂ ਨੇ ਵੀ ਇੱਥੇ ਆਉਣਾ, ਉਹਨਾਂ ਨੇ ਇਹਨਾਂ ਨੂੰ ਹੀ ਪੁੱਛਣਾ ਕਿ ਜੀ ਤੁਹਾਡੀ ਇੰਡਸਟਰੀਆਂ ਕਿਸ ਤਰ੍ਹਾਂ ਚੱਲ ਰਹੀਆਂ, ਤੁਹਾਨੂੰ ਸਰਕਾਰ ਪੂਰਾ ਧਿਆਨ ਤੁਹਾਡਾ ਦੇ ਰਹੀ, ਨਹੀਂ ਦੇ ਰਹੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੜੀ ਖੁਸ਼ੀ ਨਾਲ ਕਿ ਜਿੱਥੇ ਵੀ ਅਸੀਂ ਗਏ ਹਾਂ, ਬੜੀ ਤਾਰੀਫ ਹੋਈ ਹੈ ਕਿ ਕਈ ਮੁੱਦੇ ਜਿਹੜੇ ਕੋਈ 40 ਸਾਲ ਤੋਂ ਪੈਂਡਿੰਗ ਸੀ, ਕੋਈ 30 ਸਾਲ ਤੋਂ ਪੈਂਡਿੰਗ ਸੀ, ਕੋਈ 20 ਸਾਲ ਤੋਂ ਚੱਲੇ ਆ ਰਹੇ ਸੀ, ਉਹ ਇਸ ਸਰਕਾਰ 'ਚ ਪਿਛਲੇ 2-3 ਸਾਲਾਂ ਵਿੱਚ ਉਹ ਸਾਰੇ ਮੁੱਦੇ ਹੱਲ ਕੀਤੇ ਗਏ ਆ। ਉਹਨਾਂ ਵਿੱਚ ਵਨ ਟਾਈਮ ਸੈਟਲਮੈਂਟ ਹੈ, ਜਿਹੜੇ ਪਲਾਟ ਅਲਾਟ ਹੈ, ਕਿਸੇ ਨੇ ਉਹਦੀ ਫਰੈਗਮੈਂਟੇਸ਼ਨ ਕਰਨੀ, ਮਤਲਬ ਉਹਨੂੰ ਡਿਵਾਈਡ ਕਰਨਾ, ਕਿਸੇ ਨੇ ਦੋ ਪਲਾਟਾਂ ਨੂੰ ਕਲੱਬ ਕਰਨਾ, ਕਿਸੇ ਨੇ ਡਿਵੀਜ਼ਨ ਕਰਨੀ ਹੈ। ਔਰ ਉਸ ਤੋਂ ਇਲਾਵਾ ਜਦੋਂ PSIEC plot ਦਿੰਦਾ ਇੰਡਸਟਰੀਲਿਸਟਾਂ ਨੂੰ, ਉਹ ਲੀਜ਼ ਹੋਲਡ ਤੇ ਹੁੰਦੇ, ਚਾਹੇ ਹੁੰਦਾ 99 ਸਾਲ ਹੈ, ਪਰ ਲੀਜ਼ ਹੋਲਡ ਹੈ ਤਾਂ ਕਿਰਾਇਆ ਨਾਮਾ ਹੀ ਨਾ, ਉਹਨੂੰ ਵੀ ਅਸੀਂ ਫ੍ਰੀ ਹੋਲਡ ਕਰ ਰਹੇ ਹਾਂ। ਔਰ ਅਸੀਂ ਜਿਹੜੀ ਐਤਕੀ ਫ੍ਰੀ ਹੋਲਡ ਦੀ ਸਕੀਮ ਲੈ ਕੇ ਆਏ ਹਾਂ, ਇੱਕ ਵਾਰੀ ਤੁਸੀਂ ਫ੍ਰੀ ਹੋਲਡ ਕਰਾ ਲਿਆ, ਤੁਹਾਨੂੰ ਦੁਬਾਰਾ PSIEC ਵਿੱਚ ਕਿਸੇ ਵੀ ਅਪਰੂਵਲ ਲਈ ਜਾਣਾ ਨਹੀਂ ਪਏਗਾ। ਇੱਕ ਨੋ ਡਿਊ ਸਰਟੀਫਿਕੇਟ ਜ਼ਰੂਰ ਆ, ਉਹ ਵੀ ਆਨਲਾਈਨ ਉਹਦੀ ਸੁਵਿਧਾ ਹੋਊਗੀ ਤੇ ਉੱਥੋਂ ਤੁਸੀਂ ਲੈ ਸਕਦੇ ਹੋ। ਪਿਛਲੇ 3 ਸਾਲਾਂ ਵਿੱਚ ਪੰਜਾਬ 'ਚ 1,14,000 ਕਰੋੜ ਦਾ ਮਤਲਬ ਕਿ ਨਿਵਾਸ ਹੋਇਆ। ਇਹਦੇ ਵਿੱਚ 4.5 ਲੱਖ ਦੇ ਕਰੀਬ ਨੌਜਵਾਨਾਂ ਨੂੰ, ਸਾਡੇ ਭਰਾ ਭੈਣਾਂ ਨੂੰ ਰੋਜ਼ਗਾਰ ਮਿਲਿਆ। ਜਿੰਨੇ ਵੀ ਗਵਰਨਮੈਂਟ ਟੂ ਬਿਜ਼ਨਸ, ਮਤਲਬ ਗਵਰਨਮੈਂਟ ਤੋਂ ਕੋਈ ਅਪਰੂਵਲਾਂ ਹੁੰਦੀਆਂ, ਕੋਈ ਗਵਰਨਮੈਂਟ ਵੱਲੋਂ ਸੈਂਕਸ਼ਨਾਂ ਹੁੰਦੀਆਂ, 85% ਤੱਕ ਅਸੀਂ ਕੰਪਲੀਟ ਕਰ ਚੁੱਕੇ ਹਾਂ। ਜਿਹੜਾ 15% ਰਹਿ ਜਾਂਦਾ, ਉਹ ਕੋਈ ਨਵਾਂ ਪੁਰਾਣਾ ਹੁੰਦਾ, ਪ੍ਰੋਸੈਸ ਵਿੱਚ ਹੈ, ਉਹ ਵੀ ਨਾਲ ਦੀ ਨਾਲ ਅਸੀਂ ਕਰ ਰਹੇ ਹਾਂ। ਸਿੰਗਲ ਵਿੰਡੋ ਸਕੀਮ ਜਿਹੜੀ ਪੰਜਾਬ ਇਨਵੈਸਟ ਦੀ ਹੈ, ਉਹ ਵਾਕਈ ਸਿੰਗਲ ਵਿੰਡੋ ਹੈ। ਇਹ ਨਹੀਂ ਵੀ ਇੱਕ ਵਿੰਡੋ ਖੋਲੋ ਤਾਂ ਅੱਗੇ ਜਿੱਦਾਂ ਕਹਿੰਦੇ ਸੀ ਜੀ ਹੋਰ ਵਿੰਡੋ ਖੁੱਲ ਜਾਂਦੀਆਂ। 45 ਦਿਨਾਂ ਦਾ ਉਹਦੇ 'ਚ ਟਾਈਮ ਰੱਖਿਆ ਗਿਆ। ਆਨਲਾਈਨ ਐਪਲੀਕੇਸ਼ਨ ਹੈ। ਕਿਸੇ ਵੀ ਸਾਡੇ ਇਨਵੈਸਟਰ ਨੂੰ, ਐਗਜ਼ਿਸਟਿੰਗ ਇੰਡਸਟਰੀਲਿਸਟ ਨੂੰ ਕੋਈ ਵੀ ਪਰਮਿਸ਼ਨ ਲੈਣੀ ਹੈ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਦਫ਼ਤਰਾਂ ਦੇ ਧੱਕੇ ਖਾਣ ਦੀ ਲੋੜ ਨਹੀਂ। ਆਨਲਾਈਨ ਤੁਹਾਨੂੰ ਪਰਮਿਸ਼ਨ ਤੁਸੀਂ ਅਪਲਾਈ ਕਰਨੀ ਹੈ ਔਰ ਆਨਲਾਈਨ ਤੁਸੀਂ ਰੋਜ਼ ਦੀ ਰੋਜ਼ ਆਪਣੀ ਜਿਹੜੀ ਐਪਲੀਕੇਸ਼ਨ ਆ ਉਹਦਾ ਸਟੇਟਸ ਚੈੱਕ ਕਰ ਸਕਦੇ ਹੋ। 45 ਦਿਨਾਂ ਵਿੱਚ ਜੇ ਤੁਹਾਨੂੰ ਸਾਰੀਆਂ ਪਰਮਿਸ਼ਨਾਂ ਨਹੀਂ ਮਿਲਦੀਆਂ ਤਾਂ ਆਟੋਮੈਟਿਕ ਤੁਹਾਡੀ ਐਪਲੀਕੇਸ਼ਨ ਅਪਰੂਵਡ ਹੈ। ਇਹਦੇ ਵਿੱਚ 45 ਦਿਨ ਇਹ ਨਹੀਂ ਕਿ ਤੁਹਾਨੂੰ 45 ਦਿਨ ਇੰਤਜ਼ਾਰ ਕਰਨਾ ਪਊਗਾ ਵੀ ਸਾਰੀਆਂ ਪਰਮਿਸ਼ਨਾਂ ਲਈ। ਪਰਮਿਸ਼ਨਾਂ ਤੁਹਾਨੂੰ ਪੰਜਵੇਂ ਸੱਤਵੇਂ ਦਿਨ ਮਿਲਣੀਆਂ ਚਾਲੂ ਹੋ ਜਾਣਗੀਆਂ, ਬਟ ਕੋਈ ਇੱਕ ਦੋ ਪਰਮਿਸ਼ਨਾਂ ਹੁੰਦੀਆਂ, ਜਿਸ ਤਰ੍ਹਾਂ ਬਿਜਲੀ ਬੋਰਡ ਆ, ਉਹਨਾਂ ਨੇ ਚੈੱਕ ਕਰਨਾ ਹੁੰਦਾ ਵੀ ਉੱਥੇ ਲੋਡ ਹੈ, ਸਬ ਸਟੇਸ਼ਨ, ਉਹਨਾਂ ਨੇ ਫੀਜ਼ੀਬਿਲਟੀ ਸਟੱਡੀ ਬਣਾਉਣੀ, ਕੋਈ ਪੋਲਿਊਸ਼ਨ ਬੋਰਡ ਦੇ ਮਸਲੇ ਹੁੰਦੇ ਆ ਜਾਂ ਇਨਵਾਇਰਨਮੈਂਟ ਦੇ ਹੁੰਦੇ ਜਿਹੜੇ ਉਹਨਾਂ ਨੂੰ ਟਾਈਮ ਲੱਗ ਜਾਂਦਾ ਪਰਮਿਸ਼ਨ ਦਿੰਦੇ। ਇਸ ਤਰ੍ਹਾਂ ਦੋ ਤਿੰਨ ਪਰਮਿਸ਼ਨਾਂ ਨੂੰ ਟਾਈਮ ਲੱਗਦਾ, ਬਾਕੀ ਸਾਰੀਆਂ ਪਰਮਿਸ਼ਨਾਂ 10, 12, 15 ਦਿਨਾਂ ਵਿੱਚ ਇੰਡਸਟਰੀਲਿਸਟ ਭਰਾਵਾਂ ਨੂੰ ਮਿਲ ਜਾਣਗੀਆਂ, ਇਨਵੈਸਟਰਾਂ ਨੂੰ ਮਿਲ ਜਾਣਗੀਆਂ। ਇੱਕ ਬਾਕੀ ਤੁਸੀਂ ਪਿੱਛੇ ਦੇਖਿਆ ਹੀ ਹੋਣਾ ਕਿ ਜਿਹੜਾ ਆਨਲਾਈਨ ਰਜਿਸਟਰੀਆਂ ਹੋ ਰਹੀਆਂ ਜਾਂ ਰੈਵਨਿਊ ਰਿਕਾਰਡ ਅਪਡੇਟ ਹੋ ਰਿਹਾ, ਆਨਲਾਈਨ ਅਸੀਂ ਚਾਲੂ ਕੀਤਾ। ਉਹ ਸਟੇਟ ਦਾ ਹੈ ਤਾਂ ਸਾਰਿਆਂ ਲਈ, ਬਟ ਇੰਡਸਟਰੀਲਿਸਟ ਭਰਾਵਾਂ ਨੂੰ ਹੋਰ ਵੀ ਫਾਇਦਾ ਹੋ ਜਾਂਦਾ। ਉਹ ਇਸ ਲਈ ਕਿ ਉਹ ਇਨਵੈਸਟਮੈਂਟ ਕਰ ਰਹੇ ਆ ਔਰ ਉਹਨਾਂ ਨੇ ਜਦੋਂ ਜ਼ਮੀਨ ਲੈਣੀ ਆ, ਉਹਦੀ ਡਿਊ ਡਿਲੀਜੈਂਸ ਲਈ ਕਿਸੇ ਨੂੰ ਕਹਿੰਦੇ ਸੀ ਬੜਾ ਟਾਈਮ ਲੱਗ ਜਾਂਦਾ ਸੀ। ਹੁਣ ਉਹ ਆਪ ਹੀ ਆਨਲਾਈਨ ਦੇ ਸਕਦੇ ਆ ਜਾਂ ਜੇ ਕਿਸੇ ਨੂੰ ਕੰਮ ਵੀ ਦਿੰਦੇ ਆ, ਉਹ ਡਿਊ ਡਿਲੀਜੈਂਸ ਦਾ ਦੇਖਣ ਲਈ ਵੀ ਇਹ ਜ਼ਮੀਨ ਠੀਕ ਹੈ, ਕਿਹੜੀ ਜ਼ੋਨ ਚ ਆਉਂਦੀ, ਕੀ ਹੈ, ਉਹਦਾ ਪ੍ਰੋਸੈਸ ਆਸਾਨ ਹੋ ਗਿਆ। ਉਹ ਪਹਿਲਾਂ ਹੀ ਮਤਲਬ ਕਿ ਚਾਹੇ ਉਹਨਾਂ ਦਾ ਕੋਈ ਪ੍ਰੋਫੈਸ਼ਨਲ ਦੇਖੇ, ਚਾਹੇ ਆਪ ਦੇਖਣ, ਉਹਨਾਂ ਨੂੰ ਜਲਦੀ ਪਤਾ ਚੱਲ ਜਾਏਗਾ ਸਾਰਾ ਕੁਝ।
ਬਾਕੀ ਜਿੰਨੇ ਫੋਕਲ ਪੁਆਇੰਟ ਹੈਗੇ ਪੰਜਾਬ ਦੇ, ਸਾਰੇ ਅਪਗ੍ਰੇਡ ਹੋ ਰਹੇ। ਜਿਹੜੇ PSIEC ਚ ਆਉਂਦੇ ਆ ਉਹ ਵੀ, ਤੇ ਜਿਹੜੇ ਕਾਰਪੋਰੇਸ਼ਨਾਂ ਨੂੰ ਹੈਂਡਓਵਰ ਹੋ ਚੁੱਕੇ ਉਹ ਵੀ। ਜਿਹੜੇ PSIEC ਦੇ ਅੰਡਰ ਹਲੇ ਹੈਗੇ ਆ, ਉਹਨਾਂ ਦਾ 100 ਕਰੋੜ ਦਾ ਅਪਗ੍ਰੇਡੇਸ਼ਨ ਪਲਾਨ ਕੀਤਾ ਗਿਆ। ਉਹਦੇ ਵਿੱਚੋਂ 70-75 ਕਰੋੜ ਦੇ ਟੈਂਡਰ ਨਿਕਲ ਚੁੱਕੇ ਆ। ਜਿਹੜੇ ਬਾਕੀ ਰਹਿ ਗਏ, ਉਹ ਵੀ ਹਫਤੇ 10 ਦਿਨ ਵਿੱਚ ਇਸ਼ੂ ਹੋ ਜਾਣਗੇ ਔਰ ਮੇਰੇ ਖਿਆਲ ਹੈ ਕਿ ਅਗਲੇ 5-6 ਮਹੀਨਿਆਂ 'ਚ ਇਹ ਸਾਰੇ ਕੰਮ ਖਤਮ ਹੋ ਜਾਣਗੇ। ਇਹਦੇ 'ਚ ਮੇਨਲੀ ਜਿੱਥੇ ਸੜਕਾਂ ਬਣਨ ਵਾਲੀਆਂ ਸੜਕਾਂ, ਪਿੱਛੇ ਵੈਸੇ ਅਸੀਂ ਸੜਕਾਂ ਕਾਫੀ ਫੋਕਲ ਪੁਆਇੰਟ 'ਚ ਬਣਾਤੀਆਂ, ਉੱਥੇ ਟ੍ਰੈਫਿਕ ਲਾਈਟਾਂ, ਪਾਣੀ ਦੀ ਸਪਲਾਈ, ਸਾਰੇ ਪਾਰਕ ਦੀ ਅਪਗ੍ਰੇਡੇਸ਼ਨ, ਇਹ ਸਾਰੇ ਕੰਮ ਹੋਣਗੇ। ਜਿਹੜੇ ਕਾਰਪੋਰੇਸ਼ਨਾਂ ਨੂੰ ਹੈਂਡਓਵਰ ਕਰਤੇ ਆ, ਜਿਹੜੇ ਕਿ ਹਾਊਸ ਟੈਕਸ ਕਾਰਪੋਰੇਸ਼ਨ 'ਚ ਜਾਂਦਾ ਹੈ ਉਹਨਾਂ ਦਾ, ਉਹ ਵੀ ਹਰ ਕਾਰਪੋਰੇਸ਼ਨ ਨੇ ਟੈਂਡਰ ਫਲੋਟ ਕਰਤੇ ਆ। ਕਿਸੇ ਨੇ 15 ਕਰੋੜ, ਕਿਸੇ ਨੇ 20 ਕਰੋੜ, ਕਿਸੇ ਦਾ 10 ਕਰੋੜ। ਅੱਜ ਦੀਆਂ ਅਖਬਾਰਾਂ 'ਚ ਵੀ ਤੁਸੀਂ ਦੇਖਿਆ ਹੋਣਾ, ਬਠਿੰਡਾ ਕਾਰਪੋਰੇਸ਼ਨ ਨੇ 7 ਕਰੋੜ ਦੇ ਟੈਂਡਰ ਲਾਂਚ ਕੀਤੇ ਆ ਅੱਜ ਹੀ, ਜਿਹੜੇ ਉਹ ਸਿਰਫ ਬਠਿੰਡੇ ਦੇ ਫੋਕਲ ਪੁਆਇੰਟ ਤੇ ਜਿਹੜੇ ਕਾਰਪੋਰੇਸ਼ਨ ਦੇ ਅੰਡਰ ਆਉਂਦੇ ਆ, ਉਹਨਾਂ ਲਈ ਆ। ਜਦੋਂ ਦਾ ਅਸੀਂ ਇਹ ਪੋਰਟਲ ਚਾਲੂ ਕੀਤਾ, 1431 ਐਪਲੀਕੇਸ਼ਨਾਂ ਸਾਨੂੰ ਆਈਆਂ, ਵਿੱਚੋਂ 700 ਦੇ ਕਰੀਬ ਪ੍ਰੋਸੈਸ ਹੋ ਗਈਆਂ ਔਰ ਸਾਰੀਆਂ ਟਾਈਮ ਚ ਆਈਆਂ। ਜਿਹੜੀਆਂ ਮੈਂ ਕਹਿੰਦਾ ਕਿ ਜੀ 45 ਦਿਨਾਂ ਬਾਅਦ ਉਹ ਡੀਮਡ ਮੰਨੀ ਜਾਏਗੀ, ਉਹਦੇ ਵਿੱਚ ਇੱਕ ਵੀ ਨਹੀਂ ਗਈ। ਇਹਦਾ ਮਤਲਬ ਇਹ ਹੈ ਕਿ ਅਫਸਰ ਕੰਮ ਕਰ ਰਹੇ ਆ, ਅਪਰੂਵਲਾਂ ਦੇ ਰਹੇ ਆ। ਕੋਈ 35 ਦਿਨਾਂ 'ਚ ਦੇ ਦਿੱਤੀ ਗਈ, ਕੋਈ 40 ਦਿਨਾਂ 'ਚ ਦੇ ਦਿੱਤੀ ਗਈ, ਕੋਈ 30 ਦਿਨਾਂ 'ਚ ਦੇ ਦਿੱਤੀ ਗਈ ਔਰ ਜਿਹੜੀਆਂ ਬਾਕੀ ਰਹਿ ਗਈਆਂ, ਉਹ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ। ਇੱਕ ਅਸੀਂ ਬੜਾ ਵੱਡਾ ਸਮਿਟ ਕਰਨ ਜਾ ਰਹੇ ਹਾਂ, ਪੰਜਾਬ ਇਨਵੈਸਟ ਸਮਿਟ, ਉਹ 13, 14, 15 ਮਾਰਚ ਨੂੰ ਹੈਗਾ। ਉਹਦੇ ਲਈ ਅਸੀਂ ਸਾਰੇ ਪੰਜਾਬ ਦੇ ਇੰਡਸਟਰੀਲਿਸਟ ਭਰਾਵਾਂ ਨੂੰ, ਸਾਰੇ ਜਿਹੜੇ ਸਾਡੇ ਕੰਟਰੀ 'ਚ ਦੂਜੇ ਸਟੇਟਾਂ 'ਚ ਹੈਗੇ ਆ, ਉਹਨਾਂ ਨੂੰ ਅਸੀਂ ਇਨਵਾਈਟ ਕਰ ਰਹੇ ਹਾਂ ਔਰ ਬਾਹਰੋਂ ਵੀ ਬਾਹਰਲੇ ਦੇਸ਼ਾਂ ਨੂੰ ਵੀ ਇਨਵਾਈਟ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਸਾਡੇ ਸੂਬੇ 'ਚ ਇਨਵੈਸਟਮੈਂਟ ਹੋਵੇ, ਵੱਧ ਤੋਂ ਵੱਧ ਰੋਜ਼ਗਾਰ ਮਿਲੇ ਔਰ ਵੱਧ ਤੋਂ ਵੱਧ ਟੈਕਸ ਕਲੈਕਸ਼ਨ ਹੋਵੇ। ਜੇ ਟੈਕਸ ਕਲੈਕਸ਼ਨ ਹੋਏਗੀ ਤਾਂ ਸਾਰੇ ਜਿੰਨੇ ਕੰਮ ਹੈਗੇ ਆ, ਹੋਰ ਤੇਜ਼ੀ ਨਾਲ ਹੋਣਗੇ ਔਰ ਹੋਰ ਤੇਜ਼ੀ ਨਾਲ ਸਾਡੀ ਸਟੇਟ ਤਰੱਕੀ ਕਰੇਗੀ। ਇੱਕ ਰਾਈਟ ਟੂ ਬਿਜ਼ਨਸ ਐਕਟ ਵੀ ਹੈਗਾ, ਜਿਹਦੇ 'ਚ 10 ਦਿਨਾਂ ਵਿੱਚ ਸਾਰੀਆਂ ਅਪਰੂਵਲਾਂ ਮਿਲ ਜਾਂਦੀਆਂ। ਉਹ ਜਿਹੜਾ ਰਾਈਟ ਟੂ ਬਿਜ਼ਨਸ ਐਕਟ ਹੈਗਾ, ਉਹਦੀ ਪਹਿਲਾਂ ਲਿਮਿਟ 25 ਕਰੋੜ ਸੀ। ਉਹਦੇ ਵਿੱਚ ਕੁਝ ਇੰਡਸਟਰੀਆਂ ਕਵਰ ਹੁੰਦੀਆਂ, ਕੁਝ ਗ੍ਰੀਨ ਇੰਡਸਟਰੀਆਂ ਤੇ ਬਾਕੀ ਥੋੜ੍ਹੀਆਂ ਜਿਹੀਆਂ ਔਰੇਂਜ ਇੰਡਸਟਰੀਆਂ। ਉਹ 25 ਕਰੋੜ ਦੀ ਲਿਮਿਟ ਸੀ ਜਿਹਦੇ ਚ RTB ਸੀ, ਉਹ ਹੁਣ ਅਸੀਂ 125 ਕਰੋੜ ਦੀ ਲਿਮਿਟ ਕਰਤੀ ਹੈ ਰਾਈਟ ਟੂ ਬਿਜ਼ਨਸ ਐਕਟ ਵਿੱਚ। ਇੱਕ ਅਸੀਂ ਇੰਡਸਟਰੀ ਸੈਕਟੋਰੀਅਲ ਕਮੇਟੀਆਂ ਬਣਾਈਆਂ, 24 ਕਮੇਟੀਆਂ ਬਣਾਈਆਂ, ਇਹ ਨੋਟੀਫਾਈ ਹੋਈਆਂ। ਇਹ ਨਹੀਂ ਜੀ ਕਿ ਅਸੀਂ ਬੈਠ ਕੇ ਜੀ ਚੁਣ ਲਏ ਤੇ ਆਪਣੀ ਕਮੇਟੀ ਬਣਾਤੀ ਔਰ ਉਹਦੀ ਪਤਾ ਨਹੀਂ ਉਸ ਤੋਂ ਬਾਅਦ ਮੀਟਿੰਗ ਹੋਣੀ ਕਿ ਨਹੀਂ ਹੋਣੀ। ਮੇਰੇ ਕੋਲ ਕਈ ਆਏ, ਕਹਿੰਦੇ ਜੀ ਤੁਸੀਂ ਕਮੇਟੀਆਂ ਬਣਾ ਦਿੰਦੇ ਹੋ, ਦੁਬਾਰਾ ਮੀਟਿੰਗਾਂ ਨਹੀਂ ਹੁੰਦੀਆਂ, 2-2 ਸਾਲ ਹੋ ਜਾਂਦੀਆਂ, ਕਮੇਟੀਆਂ ਹੀ ਰਹਿ ਜਾਂਦੀਆਂ। ਐਤਕੀ ਅਸੀਂ ਜਿੰਨੀਆਂ ਕਮੇਟੀਆਂ ਬਣਾਈਆਂ, ਸਭ ਨਾਲ ADC rank ਦੇ ਅਫਸਰ ਦਿੱਤੇ ਆ ਇੱਕ ਕਮੇਟੀ ਨਾਲ, ਜਨਰਲ ਮੈਨੇਜਰ ਜਿਹੜੇ ਸਾਡੇ ਇੰਡਸਟਰੀ ਸੈਂਟਰ ਦੇ ਉਹਨਾਂ ਨੂੰ ਕੀਤਾ, ਇੱਕ ਸੈਕਟੋਰਲ ਆਫੀਸਰ, ਮਤਲਬ ਤਿੰਨ ਸਰਕਾਰੀ ਅਫਸਰ ਨਾਲ ਦਿੱਤੇ ਆ। ਰੈਗੂਲਰ ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ। ਇਹ ਨੋਟੀਫਾਈ ਕੀਤੀਆਂ ਗਈਆਂ, CM ਸਾਹਿਬ ਤੱਕ ਫਾਈਲ ਗਈ, ਉਹਨਾਂ ਨੇ ਨੋਟੀਫਾਈ ਕੀਤੀਆਂ। ਸੈਕਟਰ ਵੀ ਨੋਟੀਫਾਈ ਹੋਏ ਪਹਿਲਾਂ, ਫਿਰ ਕਮੇਟੀਆਂ ਵੀ ਨੋਟੀਫਾਈ ਹੋਈਆਂ, ਕਿਹੜੇ ਕਿਹੜੇ ਮੈਂਬਰ ਲਿੱਤੇ ਆ। ਔਰ ਇੱਕ ਖਾਸੀਅਤ ਹੈ ਇਹ ਕਮੇਟੀਆਂ ਦਾ ਕਿ ਅਸੀਂ ਕੋਈ ਵੀ ਪੋਲੀਟੀਕਲ ਐਫੀਲੀਏਸ਼ਨ ਕਿਸੇ ਦੀ ਨਹੀਂ ਦੇਖੀ। ਅਸੀਂ ਇਹ ਦੇਖਿਆ ਵੀ ਇਸ ਇੰਡਸਟਰੀ ਵਿੱਚ ਇਹ ਯੋਗਦਾਨ ਪਾ ਸਕਦੇ ਆ, ਉਹ ਅਸੀਂ ਉਹ ਇੰਡਸਟਰੀ ਵਾਲਿਆਂ ਨੂੰ ਲਿੱਤਾ। ਇਹਦੇ 'ਚ ਅਸੀਂ CII ਜਿਹੜੀ ਇੰਡਸਟਰੀ ਦੀ ਇੱਕ ਐਸੋਸੀਏਸ਼ਨ ਹੈ, ਉਹਨਾਂ ਨਾਲ, ਲੋਕਲ ਐਸੋਸੀਏਸ਼ਨਾਂ ਨਾਲ, ਡਿਪਟੀ ਕਮਿਸ਼ਨਰਸ ਨਾਲ, ਪੰਜਾਬ ਇਨਵੈਸਟ ਨਾਲ, ਅਸੀਂ ਸਾਰਿਆਂ ਨੇ ਬੈਠ ਕੇ ਇੰਡਸਟਰੀਲਿਸਟ ਚੁਣੇ ਜਿਹੜੇ ਕਿ ਇਹ ਕਮੇਟੀਆਂ ਦੇ ਮੈਂਬਰ ਹੈ। ਹਰ ਕਮੇਟੀ ਮੈਂਬਰ, ਹਰ ਕਮੇਟੀ ਦੇ ਇੱਕ ਚੇਅਰਮੈਨ ਹੈ ਔਰ ਇਹ ਮਤਲਬ ਕਿ ਆਲਰੇਡੀ ਦੋ ਦੋ ਮੀਟਿੰਗਾਂ ਸਾਰੀ ਕਮੇਟੀਆਂ ਦੀਆਂ ਆਲਮੋਸਟ ਦੋ ਦੋ ਹੋ ਗਈਆਂ, ਕਈਆਂ ਦੀ ਸ਼ਾਇਦ ਤਿੰਨ ਵੀ ਹੋ ਗਈਆਂ ਹੋਣ, ਔਰ ਨਾਲ ਦੀ ਨਾਲ ਮਿੰਟ ਬਣ ਰਹੇ ਆ, ਸਾਨੂੰ ਆ ਰਹੇ ਆ। ਸਾਰੇ ਚੇਅਰਮੈਨਾਂ ਨੂੰ ਤੇ ਮੈਂਬਰਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਹੈ ਕਿ 1 ਅਕਤੂਬਰ ਤੱਕ ਸਾਨੂੰ ਇਹਦੀ ਰਿਪੋਰਟ ਦੇ ਦਿਓ ਤਾਂ ਕਿ ਅਸੀਂ ਜਲਦੀ ਤੋਂ ਜਲਦੀ ਇੰਡਸਟਰੀਅਲ ਪਾਲਿਸੀ ਅੱਗੇ ਬਣਾ ਸਕੀਏ। ਜਿਹੜੀ ਇੰਡਸਟਰੀਅਲ ਪਾਲਿਸੀ ਅੱਗੇ ਬਣਦੀਆਂ ਸੀ, ਉਹ ਕਹਿੰਦੇ ਨਾ, one size doesn't fit all. ਸੋ ਅਸੀਂ ਸੈਕਟਰ ਵਾਈਜ਼ ਹੁਣ ਹਰ ਇੰਡਸਟਰੀ ਦਾ ਧਿਆਨ ਰੱਖਾਂਗੇ। ਜਿਸ ਤਰ੍ਹਾਂ ਅਸੀਂ ਇਲੈਕਟ੍ਰਿਸਿਟੀ ਡਿਊਟੀ ਦਾ ਕਹਿਤਾ ਜੀ ਤੁਹਾਨੂੰ ਇੰਨੇ ਸਾਲਾਂ ਲਈ ਮਾਫ ਹੈ। ਉਹ ਕੁਝ ਇੰਡਸਟਰੀ ਵਾਲੇ ਆਏ, ਕਹਿੰਦੇ ਜੀ ਸਾਨੂੰ ਤਾਂ ਇਲੈਕਟ੍ਰਿਸਿਟੀ ਡਿਊਟੀ ਚਾਹੀਦੀ ਨਹੀਂ ਕਿਉਂਕਿ ਸਾਡਾ ਲੋਡ ਹੀ ਬੜਾ ਘੱਟ ਹੈ, ਸਾਨੂੰ ਕਿਸੇ ਹੋਰ ਤਰੀਕੇ ਸਾਨੂੰ ਇਨਸੈਂਟੀਵਾਈਜ਼ ਕਰ ਦਿਓ। ਸੋ ਬਾਕੀ ਈਜ਼ ਆਫ ਡੂਇੰਗ ਬਿਜ਼ਨਸ, ਮਤਲਬ ਕਿ ਜਿਹੜੀਆਂ ਤੁਹਾਨੂੰ ਪਰਮਿਸ਼ਨਾਂ ਚਾਹੀਦੀਆਂ, ਕਿਸੇ ਇੰਡਸਟਰੀ ਨੂੰ ਕੁਝ ਚਾਹੀਦੀਆਂ, ਕਿਸੇ ਨੂੰ ਕੁਝ ਚਾਹੀਦੀਆਂ। ਸੋ ਹੁਣ ਅਗਲੀ ਪਾਲਿਸੀ ਅਸੀਂ ਨਹੀਂ ਬਣਾਵਾਂਗੇ, ਅਸੀਂ ਤਾਂ ਕੋਲੇਟ ਕਰਾਂਗੇ, ਅਸੀਂ ਤਾਂ ਇਕੱਠੀ ਕਰਾਂਗੇ। ਜੋ ਅਸੀਂ ਉਹਨਾਂ ਦੇ ਸੁਜੈਸ਼ਨ ਲਾਗੂ ਕਰ ਸਕਦੇ ਆ, ਉਹ ਅਸੀਂ ਕਰਾਂਗੇ। ਇਹ ਪਾਲਿਸੀ ਤਾਂ ਇੰਡਸਟਰੀਲਿਸਟਾਂ ਦੀ ਆਪਣੀ ਹੋਏਗੀ ਪਾਲਿਸੀ, ਕਿਉਂਕਿ ਉਹਨਾਂ ਦੇ ਹੀ ਸੁਜੈਸ਼ਨਾਂ ਨਾਲ ਇਹ ਪਾਲਿਸੀ ਬਣੇਗੀ।
ਇੱਕ ਅਸੀਂ ਅੱਗੇ ਇਹ ਵੀ ਸੋਚ ਰਹੇ ਹਾਂ ਕਿ ਜਿੰਨੇ ਇੰਡਸਟਰੀਅਲ ਐਸਟੇਟ ਹੈ ਪੂਰੇ ਸਟੇਟ 'ਚ ਜਾਂ ਫੋਕਲ ਪੁਆਇੰਟ ਹੈ, ਉਹਨਾਂ ਲਈ ਇੱਕ ਅਥਾਰਟੀ ਬਣਾਈ ਜਾਵੇ। ਉਹ ਸਾਡੀ ਇੱਕ ਏਜੰਸੀ ਹੈਗੀ ਅਰਨਸਟ ਐਂਡ ਯੰਗ, ਜਿਹੜੀ ਕਿ ਅਸੀਂ ਉਹਨਾਂ ਨੂੰ ਕੰਮ ਦਿੱਤਾ, ਉਹ ਬਾਕੀ ਸਟੇਟਾਂ 'ਚ ਵੀ ਸਟੱਡੀ ਕਰਨਗੇ, ਵੈਸੇ ਵੀ ਸਾਨੂੰ ਸੁਜੈਸ਼ਨ ਦੇਣਗੇ। ਉਹ ਅਥਾਰਟੀ ਦਾ ਕੰਮ ਇਹੀ ਹੋਏਗਾ ਕਿ ਜਿੰਨੇ ਇੰਡਸਟਰੀਅਲ ਐਸਟੇਟ ਹੈ ਔਰ ਜਿੰਨੇ ਫੋਕਲ ਪੁਆਇੰਟ ਹੈ, ਉਹ ਹਮੇਸ਼ਾ ਮੇਨਟੇਨਡ ਰਹਿਣ ਔਰ ਉਹਦੇ 'ਚ ਸਾਡੇ ਇੰਡਸਟਰੀਅਲਿਸਟ ਐਸੋਸੀਏਸ਼ਨਾਂ ਦੇ ਨੁਮਾਇੰਦੇ ਹੋਣਗੇ, ਇੰਡਸਟਰੀਅਲਿਸਟ ਭਰਾ ਹੋਣਗੇ। ਜਿੰਨੇ ਵੀ ਇੰਡਸਟਰੀ ਵਾਲੇ ਹਾਊਸ ਟੈਕਸ ਦਿੰਦੇ ਆ ਜਾਂ ਕੋਈ ਚਾਰਜੇਸ ਦਿੰਦੇ ਆ, ਉਹ ਉੱਥੇ ਚਲੇ ਜਾਣਗੇ, ਪਰ ਉਹਨਾਂ ਨੂੰ ਇਹ ਤਸੱਲੀ ਹੋਏਗੀ ਵੀ ਜਿਹੜੇ ਅਸੀਂ ਪੈਸੇ ਦਿੱਤੇ ਆ, ਉਹ ਸਾਡੇ ਲਈ ਹੀ ਲੱਗ ਰਹੇ ਆ। ਸੋ ਸਾਰੇ ਇੰਡਸਟਰੀਅਲ ਐਸਟੇਟ ਔਰ ਸਾਰੇ ਫੋਕਲ ਪੁਆਇੰਟ ਅਸੀਂ ਸਟੇਟ ਆਫ the art ਬਣਾ ਦਾਂਗੇ, ਕਿਉਂਕਿ ਹਲੇ ਜਿਹੜੀਆਂ ਪਾਲਿਸੀਆਂ ਆਉਂਦੀਆਂ, ਅਸੀਂ ਕਹਿੰਦੇ ਆ ਜੀ ਪੀਐਸਆਈਸੀ ਦੇ ਅਲੋਟਡ ਪਲਾਟ ਹੈ ਜਾਂ ਪੀਐਸਆਈਸੀ ਦੇ ਫੋਕਲ ਪੁਆਇੰਟ ਬਣਾਏ ਹੋਏ, ਪਰ ਹੋਰ ਵੀ ਇੰਡਸਟਰੀਲਿਸਟ ਕਈ ਜਗ੍ਹਾ ਜਾ ਕੇ ਕਲਸਟਰ ਆਪਣਾ ਹੀ ਬਣਾ ਲੈਂਦੇ, 40-50 ਇੰਡਸਟਰੀਆਂ ਲੱਗ ਜਾਂਦੀਆਂ, ਉਹ ਕਲਸਟਰ ਬਣ ਜਾਂਦਾ। ਉਹਦੇ ਵਿੱਚ ਉਹ ਵੀ ਕਵਰ ਹੋ ਜਾਣਗੇ ਤਾਂ ਕਿ ਓਵਰਆਲ punjab ਵਿੱਚ ਹਰ ਚੀਜ਼ ਮੇਨਟੇਨਡ ਰਵੇ। ਇੱਕ ਅਸੀਂ ਤਿੰਨ ਐਗਜ਼ੀਬਿਸ਼ਨ ਸੈਂਟਰ ਵੀ ਬੜੀ ਜਲਦੀ ਖੋਲ੍ਹਣ ਜਾ ਰਹੇ ਹਾਂ। ਉਹਦੇ ਵਿੱਚ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਖੋਲ੍ਹਾਂਗੇ ਤਾਂ ਕਿ ਹਮੇਸ਼ਾ ਉਹ ਮੇਨਟੇਨਡ ਰਹਿਣ, ਵਧੀਆ ਚੱਲਣ। ਇਹ ਤਿੰਨ ਸ਼ਹਿਰ ਜਿਹੜੇ ਅਸੀਂ ਚੁਣੇ ਆ, ਉਹ ਅੰਮ੍ਰਿਤਸਰ, ਮੋਹਾਲੀ ਤੇ ਲੁਧਿਆਣਾ। ਔਰ ਇਹ ਵੀ ਅਸੀਂ ਮੋਹਾਲੀ 'ਚ ਜਗ੍ਹਾ ਆਲਰੇਡੀ ਆਇਡੈਂਟੀਫਾਈ ਹੋ ਗਈ, ਅੰਮ੍ਰਿਤਸਰ ਤੇ ਲੁਧਿਆਣੇ 'ਚ ਕਰਨ ਜਾ ਰਹੇ ਹਾਂ। ਇਹ ਵੀ ਤਿੰਨ ਪੂਰੇ ਪਲਾਨ ਦੇ ਨਾਲ ਅਸੀਂ ਜਲਦੀ ਅਨਾਉਂਸ ਕਰ ਦਾਂਗੇ ਔਰ ਇਹਦਾ ਕੰਮ ਵੀ ਜਲਦੀ ਤੋਂ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਜਿਹੜੇ ਇੰਡਸਟਰੀਲਿਸਟਾਂ ਨੂੰ ਇਨਸੈਂਟਿਵ ਮਿਲਦਾ, ਪਿਛਲੇ ਪੂਰੇ ਸਾਲ 'ਚ 90 ਕਰੋੜ ਰੁਪਇਆ ਇਨਸੈਂਟਿਵ ਮਿਲਿਆ ਸੀ। ਇਸ ਸਾਲ 5 ਮਹੀਨਿਆਂ ਵਿੱਚ ਅਸੀਂ ਕੋਈ 225 ਕਰੋੜ ਦੇ ਕਰੀਬ ਇਨਸੈਂਟਿਵ ਦੇ ਚੁੱਕੇ ਹਾਂ ਔਰ ਸਾਨੂੰ ਉਮੀਦ ਹੈ ਕਿ ਪਿਛਲੇ ਨਾਲੋਂ ਘੱਟੋ ਘੱਟ 4 ਗੁਣਾ ਅਸੀਂ ਇਨਸੈਂਟਿਵ ਇਸ ਸਾਲ ਵੰਡ ਦਾਂਗੇ, ਤਾਂ ਕਿ ਜਿਹੜੇ ਪਿਛਲੇ ਕੋਈ ਡਿਊ ਹੈ ਇੰਡਸਟਰੀਲਿਸਟਾਂ ਦੇ ਜਾਂ ਕਰੰਟ ਅਪਲਾਈ ਕਰ ਰਹੇ, ਉਹਨਾਂ ਨੂੰ ਨਾਲ ਦੀ ਨਾਲ ਇਨਸੈਂਟਿਵ ਦਾ ਫਾਇਦਾ ਹੋਵੇ। ਜੇ ਕਿਸੇ ਭਰਾ ਦਾ ਸਵਾਲ ਹੈ ਤਾਂ ਮੈਨੂੰ ਦੱਸੋ।
ਅਰੋੜਾ ਸਾਹਿਬ, ਸਭ ਤੋਂ ਵੱਡੀ